ਸਰਦਾਰ ਭਰਾ ਨੇ, ਹਾਂਜੀ।
ਬਾਈ, ਤੁਹਾਡੇ ਤੁਹਾਡੇ ਤੇ ਵੀ ਮੈਂ ਮਾਫੀ ਮੰਗਦਾ ਯਾਰ, ਨਾਲੇ ਪੂਰੇ punjab 'ਚ ਮੈਂ ਮਾਫੀ ਮੰਗਦਾ ਜੀ।
ਸਾਰੇ ਮੰਗ ਲਾ, ਸਾਰੇ ਪੂਰੇ punjab 'ਚ ਮੰਗਦਾ।
ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਮੈਨੂੰ ਮਾਫ ਕਰ ਦਿਓ ਜੀ। ਮੈਂ ਤੁਹਾਡੇ ਹੀ ਨਿਆਣੇ ਆ, ਮੈਂ ਕਿਤੇ punjab ਛੱਡ ਕੇ ਮੈਂ ਭੱਜ ਨਹੀਂ ਜਾ। ਬਸ ਜੀ, ਥੋੜਾ ਬਹੁਤਾ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ, ਤਾਂ ਉਹਦਾ ਗੁੱਸਾ ਕਿਤੇ ਹੋਰ
ਫਿਫਟੀ ਹੋਈ ਹੋ ਗਿਆ।
ਅੱਛਾ, ਉਹ
ਉਤਰ ਗਿਆ ਜੀ।
ਇਹਨਾਂ ਦਾ ਜਿਹੜਾ ਗੁੱਸਾ ਬਿਲਕੁਲ ਜਾਇਜ਼ ਸੀ, ਪਰ ਗਲਤੀ ਇਹਨਾਂ ਕੋਲ ਇਹ ਹੋਈ ਜਿਹੜੀ ਗਾਲ ਕੱਢਤੀ, ਠੀਕ ਹੈ।
ਹਾਂਜੀ ਪ੍ਰਗਟ ਜੀ। ਜੀ। ਜੀ।
ਬਿਲਕੁਲ ਜਿਹੜੇ ਰੂਲ ਚਾਹੀਦੇ ਆ ਉਹ ਬਿਲਕੁਲ ਪੂਰੇ ਚਾਹੀਦੇ ਆ, ਅਫਸਰ ਹੋਵੇ ਜਾਂ ਵਰਕਰ ਹੋਵੇ। ਪਰ ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਨਿਭਾਉਂਦੀ ਹੈਗੀ ਆ, ਪਰ ਜਿਹੜੇ ਵਰਕਰ ਆ ਉਹ ਪਿੱਛੇ ਜਾ ਰਹੇ ਆ।
ਮੈਂ ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ। ਇੱਕ ਤਾਂ ਮੈਂ ਪੈਗ ਲਾਇਆ ਸੀਗਾ ਜੀ, ਮੰਨਦਾ ਜੀ ਗਲਤੀ ਗਲਤੀ ਨਾਲ ਮੈਂ ਗਾਲਾਂ ਕੱਢਿਆ ਏ।
ਜੀ। ਹਾਂਜੀ, ਸ਼ਰਾਬ ਦੇ ਨਸ਼ੇ 'ਚ। ਜੀ। ਜੀ।
ਉੱਦਾਂ ਮੈਂ ਪੰ- ਇੱਥੇ ਹੀ ਰਹਿੰਦਾ ਜੀ, ਜੰਮਿਆ ਪਲਿਆ, ਸਾਰੇ ਯਾਰ ਦੋਸਤ ਆ ਜੀ।
ਜੀ।
ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆ ਜੀ, ਪੰਜਾਬੀਆਂ ਕੋਲ ਹੀ ਕੰਮ ਕਰਦੇ ਆ, ਇਹੀ ਸਾਨੂੰ ਰੋਟੀਆਂ ਦਿੰਦੇ ਆ ਜੀ।
ਜੀ। ਜੀ।
ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ, ਫਿਰ ਮੈਂ ਰਹਿ- ਰਹਿ ਸਕਦਾ ਹੀ ਹੈ?
ਕਿੰਨੀ ਪੀਤੀ ਹੋਈ ਸੀ ਬ- ਬੋਤਲ?
ਨਹੀਂ ਨਹੀਂ, ਦੋ ਦੋ ਚਾਰ ਪੈਗ ਲਾਇਆ।
ਦੋ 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 ਚਾਰ ਕਦੀ ਹੈ, ਦੋ ਚਾਰ ਪੈਗ ਦਾ ਕੰਮ ਨਹੀਂ ਸੀ, ਹੈ ਨਾ?
ਨਾ, ਨਹੀਂ ਨਹੀਂ ਦੋ।
ਅੱਛਾ।
ਕੱਲ ਸਾਢੇ ਕੁ ਚਾਰ ਪਰਸੋਂ ਦੀ ਗੱਲ ਹੈ ਜੀ, ਇਹ ਘਟਨਾ ਵਾਪਰੀ ਆ।
ਜੀ।
ਤੇ ਇਹ ਕੁਨਾਲ ਕੁਮਾਰ ਆ, ਆਜਾ ਬਾਈ।
ਜੀ, ਇਹ ਹੈ ਜੀ ਮੁੰਡਾ ਉਹ।
ਤੇ ਇਸ ਬੰਦੇ ਨਾਲ ਪਰਸੋਂ ਨਸ਼ੇ ਦੀ ਹਾਲਤ ਵਿੱਚ ਪੰਜਾਬੀ ਜਿਹੜੇ ਭਰਾ ਸਾਡੇ ਇੱਥੇ ਸਿਕਿਉਰਿਟੀ ਗਾਰਡ 'ਚ, ਉਹਨਾਂ ਨਾਲ ਗਾਲ ਗਾਲੀ ਗਲੋਚ ਕੀਤੀ ਨਾ ਬਹੁਤ ਜ਼ਿਆਦਾ, ਤੇ ਮੈਨੇਜਮੈਂਟ ਨੂੰ ਵੀ ਗਾਲਾਂ ਕੱਢੀਆਂ ਏ, ਤੇ ਜਿਹਦੇ ਕਰਕੇ ਨਾ ਜੀ ਇਹਦੀ ਵੀਡੀਓ ਵਾਇਰਲ ਹੋਈ ਹੈ ਤੇ punjab 'ਚ ਰੋਸ ਆ ਜੀ ਪੰਜਾਬੀਆਂ ਸਾਰਿਆਂ 'ਚ।
ਜੀ। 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 ਜੀ।
ਉਦੋਂ ਬਾਅਦ ਗੱਲਬਾਤ ਹੋਈ ਆ, ਚਲੋ ਇਹ ਕੱਲ ਇਹਨੂੰ ਚੌਂਕੀ ਵੀ ਲੈ ਗਏ ਸੀਗੇ।
ਜੀ।
ਚੌਂਕੀ ਦੇ ਬਾਅਦ ਫਿਰ ਇਹ ਲੈ ਆਂਦਾ ਸੀ, ਇਹ ਮੰਨ ਗਿਆ ਕਿ ਮੇਰੇ ਤੋਂ ਗਲਤੀ ਹੋਈ ਹੈ ਖਾਧੀ ਪੀਤੀ 'ਚ, ਵੀ ਮੈਂ ਉਹਦੀ ਮਾਫੀ ਮੰਗਦਾ। ਅੱਜ ਇਸ ਬੰਦੇ ਨਾਲ ਸਾਰੇ ਪ੍ਰਸ਼ਾਸਨ ਨੂੰ ਮਾਫੀ ਮੰਗੀ ਆ, ਤੇ ਮਤਲਬ ਇਹ ਲਫ਼ਜ਼ ਇਹਦੇ ਆ ਜੀ, ਲਿਖੀ ਆਪਾਂ ਇਹ। ਤੇ ਮੈਂ ਕੁਨਾਲ ਕੁਮਾਰ ਸਨ of Amarinder Singh, ਜੋ ਕਿ ਥਰਮਲ ਪਲਾਂਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੇਨਟੇਨੈਂਸ ਸੈੱਲ ਵਿੱਚ ਕੰਮ ਕਰਦਾ ਹਾਂ, ਮਿਤੀ ਉਨੱਤੀ ਨੌ ਪੱਚੀ ਨੂੰ ਸ਼ਾਮ ਨੂੰ ਸਮਾਂ ਤਕਰੀਬਨ ਸਾਢੇ ਚਾਰ ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ ਮੇਨ ਗੇਟ ਤੇ ਪਹੁੰਚਿਆ।
ਹਾਂ, ਸੁਣਾਓ ਜੀ।
ਮੈਂ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਉਦੋਂ ਉੱਥੇ ਪਾਸਕੋ ਜਿਹੜੀ ਆਪਣੀ ਸਿਕਿਉਰਿਟੀ ਦੇ ਜਵਾਨ ਮੌਜੂਦ ਹਨ, ਮੇਰੇ ਕੋਲੋਂ ਸਤਪਾਲ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਵੀ ਜਿਹਦੇ ਖੜੇ ਨਸ਼ੇ ਦੇ ਵਿੱਚ ਗਾਲੀ ਗਲੋਚ ਕੀਤਾ ਗਿਆ।
ਜੀ। ਜੀ।
ਉਸ ਤੋਂ ਬਾਅਦ ਮੈਂ ਥਰਮਲ ਦੀ ਮੈਨੇਜਮੈਂਟ ਅਤੇ ਅਫਸਰਾਂ ਨੂੰ ਵੀ ਗਾਲੀ ਗਲੋਚ ਕੀਤਾ, ਜੋ ਕਿ ਮੇਰੇ ਕੋਲੋਂ ਭਾਰੀ ਗਲਤੀ ਹੋਈ ਹੈ।
ਜੀ। ਜੀ।
ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ ਸਮੂਹ ਜਥੇਬੰਦੀਆਂ, ਥਰਮਲ ਮੈਨੇਜਮੈਂਟ ਅਤੇ ਪੈਸਕੋ ਦੇ ਜਵਾਨਾਂ ਤੋਂ ਜਨਤਕ ਤੌਰ ਤੇ ਮਾਫੀ ਮੰਗਦਾ ਹਾਂ।
ਜੀ।
ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ। ਇਹ ਬਾਈ ਦੇ ਲਫ਼ਜ਼ ਹੈਗੇ ਆ। ਹਾਂਜੀ, ਜਦੋਂ ਇਹ ਮਾਫੀ ਮੰਗਣ ਆਏ ਗਿਆ ਜੀ, ਇਹ ਤਾਂ ਰੀਤ ਆ ਸਿੱਖ ਧਰਮ ਦੀ, ਜਿਹੜਾ ਵੀ ਨਿਭ ਕੇ ਨਿਭ ਕੇ ਆਇਆ, ਸ਼ਰਨ ਆਇਆ ਤਾਂ ਉਹਨੂੰ ਮਾਫ ਕੀਤਾ ਜਾਂਦਾ ਹੈ।
ਹਾਂ, ਸ਼ਰਨ ਜੀ ਲਾ ਜੀ।
ਤੇ ਇਹਨੇ ਮਾਫੀ ਮੰਗੀ ਆ, ਤੇ ਫਿਰ ਇਹ ਇਹਦਾ ਕਹਿਣਾ ਹੈ ਕਿ ਮੈਂ ਜੰਮਿਆ ਬੜਾ ਇੱਥੇ ਦਾ ਹੈ, ਕੰਮ ਵੀ ਇੱਥੇ ਕੀਤਾ ਹੈ, ਗਲਤੀ ਇੱਥੇ ਹੋਈ ਤਾਂ ਮੈਨੂੰ ਮਾਫ ਵੀ ਇੱਥੇ ਕੀਤਾ ਜਾਵੇ। ਇਹਦੇ ਲਫ਼ਜ਼ ਹੈਗੇ ਬੰਦੇ ਦੇ। ਚਲੋ ਸਾਰੇ ਜਥੇਬੰਦੀਆਂ ਹੈਗੀਆਂ ਤਾਂ ਅਸੀਂ ਚਾਹੁੰਦੇ ਵੀ ਤਾਂ ਮਾਫ ਹੀ ਨਾ ਕੀਤਾ ਜਾਵੇ ਤੇ ਕੰਮ ਤੇ ਬੰਦਾ ਲੱਗ।
ਹਾਂਜੀ ਹਾਂਜੀ, ਮਾਫ ਕਰ ਦਿਓ, ਮਾਫ ਕਰ ਦਿਓ।
ਮਾਫ ਕਰ ਮਾਫ ਕਰ।
ਹਾਂਜੀ ਹਾਂਜੀ।
ਦੇਖੋ ਜੀ, ਮਾਫ ਤਾਂ ਚਲੋ ਅਸੀਂ ਕਰਤਾ ਜੀ, ਪਰ ਜਿਹੜੀ ਨਾ ਗਲਤੀ ਕੀਤੀ ਹੈ, ਮਾਫੀ ਦੇ ਲਾਇਕ ਤਾਂ ਉਹ ਹੈ ਨਹੀਂ ਸੀ।
ਜੀ।
ਚਲੋ ਫਿਰ ਵੀ ਸਾਡੇ ਭਰਾਵਾਂ ਨੇ, ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ, ਚਲੋ ਕੋਈ ਨਾ, ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨ ਆਇਆ, ਕੰਮ ਕਰੇ, ਕੋਈ ਚੱਕਰ ਨਹੀਂ।
ਜੀ ਜੀ।
ਪਰ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲਾਇਕ ਬਿਲਕੁਲ ਨਹੀਂ ਹੋਊਗਾ, ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ।
ਹਾਂਜੀ, ਅੱਗੇ ਜਿਹੜੀ ਗੱਲ ਹੈ, ਦੇਖੋ ਜੀ, ਜਿਹੜੇ ਪ੍ਰਵਾਸੀਆਂ ਦੀ ਆਪਾਂ ਗੱਲ ਕਰਦੇ ਆ, ਅਸੀਂ ਅਸੀਂ ਪ੍ਰਵਾਸ ਦੇ ਖਿਲਾਫ ਨਹੀਂ ਹੈਗੇ। ਅਸੀਂ ਚਾਹੁੰਦੇ ਵੀ ਚਲੋ ਕੰਮ ਕਰਨ ਇੱਥੇ ਇਹ, ਪਰ ਜਿਹੜੇ ਇੱਥੇ ਆ ਕੇ ਕ੍ਰਾਈਮ ਹੁੰਦੇ ਆ, ਲੜਾਈ ਝਗੜੇ ਕਰਦੇ ਆ ਕਿ ਤੇ ਤੇ ਲੋਕਾਂ ਦੇ ਗਲ ਪੈਂਦੇ ਆ, ਉਹ ਇਹਨਾਂ ਵਾਸਤੇ ਗਲਤ ਹੈਗਾ, ਉਹ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ। ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਜਿਹੜੇ ਇਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਆ, ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ, ਅਸੀਂ ਨਹੀਂ ਕਹਿੰਦੇ ਉਹਨਾਂ ਵਾਸਤੇ ਕੁਛ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ, ਮਕਾਨ ਫ੍ਰੀ 'ਚ ਵਰਤ ਰਹੇ ਆ, ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਚੈੱਕ ਕਰਕੇ ਉਹਨਾਂ ਨੂੰ ਉਹਨਾਂ ਤੋਂ ਵੀ ਉਹ ਜਗ੍ਹਾ ਖਾਲੀ ਕਰਵਾਈਆਂ ਜਾਣ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।